ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gallan Khetan Diya। ਤੇ ਅੱਜ ਫਿਰ ਰੋਗਿੰਗ ਵਾਲੇ ਬਾਈ ਹੁਣੀ ਆ ਗਏ ਨੇ ਤੇ ਸਟਾਰਟ ਕਰਨ ਲੱਗੇ ਨੇ ਵੀਰੇ ਹੁਣੀ ਰੋਗਿੰਗ। ਜਿੰਨੀ ਵੀ ਇਨਫੈਕਸ਼ਨ ਹੋਊਗੀ ਸਾਰੀ ਕੱਢ ਦੇਣਗੇ। LR variety ਹੈ ਜੀ, G3, ਠੀਕ ਹੈ ਜੀ। ਜਿੰਨਾ ਵੀ ਇਨਫੈਕਸ਼ਨ ਦਾ ਬੂਟਾ ਹੋਊਗਾ ਸਾਰਾ ਚੱਕ ਦੇਣਗੇ ਜੀ। ਜਿਹੜਾ ਵੀ ਕੋਈ ਬੂਟਾ ਹੋਏਗਾ ਇਹਨਾਂ ਨੂੰ ਲੱਗੂਗਾ, ਇਹ ਚੱਕ ਦੇਣਗੇ ਜੀ। ਥੋੜ੍ਹਾ ਜਿਹਾ ਮੀਂਹ ਪੈਣ ਕਰਕੇ ਕਾਫੀ ਖੇਤਾਂ 'ਚ ਗਿੱਲਾ ਹੋਇਆ ਹੋਇਆ। ਇਸ ਨਾਲ ਇੱਦਾਂ ਵੀ ਵੀਰੇ, ਜਦੋਂ ਆਪਾਂ ਨਵੇਂ ਬੀਜ ਦੀ ਸਟਾਰਟਿੰਗ ਕਰਦੇ ਹਾਂ, ਹੁਣ ਜਿੱਦਾਂ ਇਹ G3 ਹੈ ਜੀ, ਇਸ ਤੋਂ ਅੱਗੇ G2 ਦਾ ਪਲਾਟ ਆ ਆਪਣਾ 3 ਏਕੜ ਦਾ। ਅਤੇ ਇਹਦੇ ਵਿੱਚ ਆਏਂ ਆ ਵੀ ਬੀਜ ਨੂੰ ਸੁਧਾਰਨਾ ਬਹੁਤ ਜ਼ਰੂਰੀ ਕੰਮ ਹੈ, ਕਿਉਂਕਿ ਜੇ ਤੁਹਾਡਾ ਬੀਜ ਤੰਦਰੁਸਤ ਹੋਊਗਾ, ਇਨਫੈਕਸ਼ਨ ਦੇ ਬੂਟਿਆਂ ਤੋਂ ਬਿਨਾਂ ਤੁਹਾਡਾ ਖੇਤ ਹੋਊਗਾ, ਤਾਂ ਉਹ ਤੁਹਾਡੇ ਝਾੜ 'ਤੇ ਜ਼ਰੂਰ ਅਸਰ ਪਾਊਗਾ, ਬਹੁਤ ਵੱਡੇ ਲੈਵਲ 'ਤੇ ਅਸਰ ਪੈਂਦਾ ਜੇ ਤੁਹਾਡੇ ਖੇਤ ਦੇ ਵਿੱਚ ਇਨਫੈਕਟਡ ਬੂਟੇ ਵੱਧ ਗਏ। ਅਤੇ ਇਹੀ ਗੱਲਾਂ ਤੁਹਾਨੂੰ ਦੱਸਦੇ ਹੁੰਦੇ ਆ ਵੀ ਬੀਜ ਦੀ ਸਾਂਭ ਸੰਭਾਲ ਤਾਂ ਹੀ ਜ਼ਰੂਰੀ ਹੈ ਜੀ, ਵੀ ਜਿੰਨੇ ਵੀ ਬੀਜ ਹੁੰਦੇ ਆਪਾਂ ਉਹਨਾਂ ਨੂੰ ਪਹਿਲੀਆਂ ਸਟੇਜਾਂ 'ਚ ਸਾਂਭ ਕੇ ਰੱਖੋ ਅਤੇ ਜਿਹੜੇ ਖੇਤ ਆਪਾਂ ਬੀਜ ਲਈ ਰੱਖਣੇ ਨੇ ਉਹ ਇਕੱਲੇ ਬੀਜ ਲਈ ਹੀ ਰੱਖੋ, ਨਾ ਕਿ ਇਹ ਕੰਮ ਕਰੇ ਵੀ ਆਪਾਂ ਰਾਸ਼ਨ ਲਈ ਖੁੱਲ੍ਹਾ ਖੇਤ ਰੱਖ ਲਿਆ, ਉਹਦੇ ਵਿੱਚੋਂ ਮੋਟਾ ਮੋਟਾ ਵੇਚਤਾ ਅਤੇ ਜਿਹੜਾ ਹੇਠਲਾ ਛੋਟਾ ਛੋਟਾ ਅਤੇ ਉਹ ਬੀਜ ਨੂੰ ਰੱਖ ਲਿਆ ਗਾਹਾਂ ਨੂੰ, ਕਿਉਂਕਿ ਉਹਦੇ ਲਈ ਆਪਾਂ ਨੂੰ ਉਹਨੂੰ ਖੁੱਲ੍ਹੇ ਟਾਈਮ ਖੜ੍ਹਾਉਣਾ ਪੈਂਦਾ ਅਤੇ ਸਾਂਭ ਸੰਭਾਲ 'ਤੇ ਵੀ ਫਰਕ ਪੈਂਦਾ। ਬੀਜ ਦੀ ਸਾਂਭ ਸੰਭਾਲ ਅਤੇ ਰਾਸ਼ਨ ਦੀ ਸਾਂਭ ਸੰਭਾਲ ਅਲੱਗ ਅਲੱਗ ਹੁੰਦੀ ਹੈ। ਚੱਲ ਰਹੀ ਰੋਗਿੰਗ ਅਤੇ ਬੰਦੇ ਲੱਗੇ ਹੋਏ ਨੇ ਜੀ ਵਿੱਚੋਂ ਜਿਹੜੇ ਇਨਫੈਕਸ਼ਨ ਵਾਲੇ ਬੂਟੇ ਪੱਟੇ ਨੇ ਉਹ ਚੱਕਣ, ਕਿਉਂਕਿ ਖੇਤ 'ਚ ਪੱਟਿਆਂ ਤੋਂ ਬਾਅਦ ਆਪਾਂ ਛੱਡਣੇ ਨਹੀਂ, ਉਹਨਾਂ ਨੂੰ ਕੱਢ ਕੇ ਇੱਥੋਂ ਬਾਹਰ ਆਪਾਂ ਨੇ ਜਿੰਨੇ ਵੀ ਬੂਟੇ ਨੇ ਇਹ ਖੂਹ ਦੇ ਵਿੱਚ ਸੁੱਟ ਦੇਣੇ ਨੇ।
ਖੇਤ ਚੋਂ ਪੱਟੇ, ਇਕੱਲਾ ਪੱਟੇ 'ਤੇ ਨਹੀਂ ਸਰਨਾ, ਕਿਉਂਕਿ ਜੇ ਕੋਈ ਤੇਲਾ ਵਗੈਰਾ ਦੀ ਮਾੜੀ ਮੋਟੀ ਸ਼ਿਕਾਇਤ ਰਹਿ ਵੀ ਜੇ ਤੇ ਇਹਨੂੰ ਮੈਂ ਕਿ ਡੰਗ ਮਾਰ ਕੇ ਦੁਬਾਰਾ ਉਹਨੇ ਆਪਣੇ ਸਾਫ ਆਲੂ ਨੂੰ ਵੀ ਖਰਾਬ ਕਰ ਸਕਦੇ। ਅਤੇ ਨਾਲ ਦੀ ਨਾਲ ਆਪਣੇ ਬੰਦੇ ਲੱਗ ਗਏ ਨੇ ਜੀ ਖੇਤਾਂ 'ਚ ਜੋ ਵੀ ਪਟਾਈ ਹੋਈ ਸੀਗੀ ਉਹਨੂੰ ਕੱਢਣ, ਅਤੇ ਜਿੰਨੇ ਇਨਫੈਕਸ਼ਨ ਦੇ ਬੂਟੇ ਸਾਰੇ ਪੱਟ ਕੇ ਆਪਾਂ ਨੇ ਖੂਹ ਦੇ ਵਿੱਚ ਸੁੱਟ ਦੇਣੇ ਨੇ ਜੀ। ਤੁਸੀਂ ਜਾਂ ਖੂਹ ਦੇ ਵਿੱਚ ਸੁੱਟ ਦਿਓ, ਖੂਹੀ 'ਚ ਡੂੰਘੀ 'ਚ ਕਿਤੇ ਅਲੱਗ ਜਗ੍ਹਾ 'ਤੇ, ਇੱਥੇ ਨੇੜੇ ਨਹੀਂ ਰੱਖਣੇ ਸੀ, ਦੂਸਰੀ ਮੋਟਰ 'ਤੇ ਰੱਖਣੇ ਜਿੱਥੇ ਨੇੜੇ ਆਲੂ ਨਾ ਹੋਵੇ। ਅਤੇ ਨਾਲ ਜਾਂ ਫਿਰ ਕੋਈ ਤੁਹਾਡੇ ਕੋਲ ਟੋਆ ਹੋਵੇ, ਟੋਏ 'ਚ ਸੁੱਟ ਕੇ ਉੱਪਰ ਮਿੱਟੀ ਪਾ ਦਿਓ, ਤਾਂ ਜੋ ਤੇਲਾ ਵਗੈਰਾ ਇਹਨੂੰ ਡੰਗ ਮਾਰ ਕੇ ਦੁਬਾਰਾ ਤੁਹਾਡੇ ਤੰਦਰੁਸਤ ਬੂਟਿਆਂ ਨੂੰ ਖਰਾਬ ਨਾ ਕਰ ਦੇਵੇ।